ਕਿਹਨੂੰ?
ਸਾਡੇ ਮਕਾਨ ਦੀ ਨੀਹਾਂ ਨੂੰ ਵੀ ਨੁਕਸਾਨ ਪਹੁੰਚ ਰਿਹਾ ਤੇ ਸਾਡੇ ਵਾਰਡ ਦੇ ਵਿੱਚ ਕੁੱਤਿਆਂ ਦਾ ਬਹੁਤ, ਅਵਾਰਾ ਕੁੱਤੇ ਬਹੁਤ ਘੁੰਮ ਰਹੇ ਨੇ ਤੇ ਅਸੀਂ ਬੱਚਿਆਂ ਨੂੰ ਬਾਹਰ ਨਹੀਂ ਕੱਢ ਸਕਦੇ ਕਿਉਂਕਿ ਅਵਾਰਾ ਕੁੱਤੇ ਦਾ ਕੱਟਣ ਦਾ ਡਰ ਰਹਿ ਰਿਹਾ। ਤੇ ਮੈਮ, ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਆਪ ਨਿਤਾਸ਼ਾ ਮੈਮ।
ਲੜਾਈ ਹੋਈ ਸੀ।
ਕਿੰਨੀ ਤਰੀਕ?
17/7/24।
19 ਨੂੰ।
ਜੀ, ਸਾਡੇ ਹੋਰ ਬੰਦੇ ਦਾ 100 ਬੰਦਾ ਟੋਟਲ ਹੈ।
ਅੱਛਾ।
ਅਸੀਂ ਰਿਟਾਇਰ ਹੋ ਚੁੱਕੇ ਹਾਂ, ਉਸ ਤੋਂ ਬਾਅਦ।
ਤੁਹਾਡਾ ਟਰਾਂਸਪੋਰਟ ਵਿਭਾਗ ਨਾਲ ਸੰਬੰਧਿਤ ਮਸਲਾ ਹੈ।
ਹਾਂਜੀ, PRTC।
ਪਵਨ ਜੀ।
MD ਸਾਹਿਬ ਮੰਨਣ ਨੂੰ ਤਿਆਰ ਨਹੀਂ ਜੀ।
ਤੁਸੀਂ ਉਹਨਾਂ ਦੀ ਬੇਨਤੀ ਲਓ ਤੇ ਮੈਂ ਉਸ ਤੋਂ ਬਾਅਦ ਮੰਤਰੀ ਸਾਹਿਬ ਨਾਲ ਗੱਲ ਕਰਦੀ ਹਾਂ, ਲਾਲਚੰਦ ਭੁੱਲਰ ਜੀ ਨਾਲ ਮੈਂ ਗੱਲ ਕਰਦੀ ਹਾਂ। ਤੁਸੀਂ ਆਪਣਾ ਸਾਨੂੰ ਕੇਸ ਦੇ ਜਾਓ।
ਧੰਨਵਾਦ ਜੀ। ਨਿਤਾਸ਼ਾ ਜੋਸ਼ੀ। ਉਸ ਤੋਂ ਬਾਅਦ ਐਸ ਕੇ ਸ਼ਰਮਾ।
ਅਫਸਰ ਹੈ ਜਿਹੜੇ ਮੈਂ ਖਰੜ ਚ ਲਾਵਾਂ, ਜਿਹੜੇ ਕੰਮ ਕਰਨ ਵਾਲੇ ਨੇ, ਜਿਹੜੇ ਪਿੰਡਾਂ 'ਚ ਪੈਸਾ ਲੈ ਕੇ ਆਉਣ। ਮੈਂ ਜਦੋਂ ਇਹਨਾਂ ਨੂੰ ਪਹਿਲੇ ਦਿਨ ਬੁਲਾਇਆ, ਇਹ ਬੈਠੇ ਨੇ, ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਕੰਮ ਚਾਹੀਦਾ ਹੈ, ਮੈਂ ਪੈਸਾ ਬਹੁਤ ਲੈ ਆਉਂਦੀ ਹਾਂ ਵੀ ਉਹ ਲੱਗਦਾ ਨਹੀਂ। ਮੈਂ ਤਾਂ ਤੁਹਾਡੇ ਤੋਂ ਇੱਕ ਪੈਸਾ ਲੈਣਾ ਨਹੀਂ। ਪਿੰਡਾਂ ਦਾ ਵਿਕਾਸ, ਪਿੰਡਾਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਲੱਗਣੀਆਂ ਚਾਹੀਦੀਆਂ। ਇਹ ਕਹਿੰਦੇ ਜੀ ਪਹਿਲੀ ਵਾਰੀ ਜ਼ਿੰਦਗੀ 'ਚ ਕਿਸੇ ਐਮਐਲਏ ਨੇ ਬੁਲਾ ਕੇ ਨਾ ਸਾਨੂੰ ਕੰਮ ਕਰਨ ਨੂੰ ਕਿਹਾ। ਅੱਜ ਤੱਕ ਨਹੀਂ ਕਿਹਾ ਕਿਸੇ ਨੇ ਬੁਲਾ ਕੇ। ਨਹੀਂ ਤਾਂ ਗੱਲਾਂ ਹੀ ਕਰਨਗੇ ਵੀ ਫਲਾਣੇ ਦਾ ਆਹ ਹੋਣਾ ਜੀ, ਆਹ ਹੋਣਾ, ਸੜਕਾਂ 'ਚੋਂ ਖਾ ਲਿਆ, ਸਰਪੰਚ ਨੂੰ ਜੇ 50 ਲੱਖ ਦੀ ਗ੍ਰਾਂਟ ਦੇਤੀ, ਵਿੱਚੋਂ 25 ਲੱਖ ਖਾ ਲਿਆ। ਮੇਰੇ ਹਲਕੇ ਦਾ ਕੋਈ ਸਰਪੰਚ ਜੀ ਇਹੋ ਜਿਹਾ ਦਾਅਵਾ ਨਹੀਂ ਪੇਸ਼ ਕਰ ਸਕਦਾ। ਅਸੀਂ ਤਾਂ ਕਹਿੰਦੇ ਹਾਂ ਕੰਮ ਕਰੋ, ਵਿਕਾਸ ਕਰੋ, ਬਦਲਣ ਵਾਸਤੇ ਆਏ ਹਾਂ। ਸੋ ਇਹਦੇ 'ਚ ਸਾਰਿਆਂ ਦਾ ਬਹੁਤ ਅੱਛੇ ਬੀਡੀਪੀਓ ਨੇ। ਵੈਸੇ ਬੰਦੇ ਦੀ ਜਿਹੜੀ ਸੋਚ ਦੇਖ ਕੇ ਪਤਾ ਲੱਗ ਜਾਂਦਾ ਵੀ ਉਹਨੇ ਕੰਮ ਕਰਨਾ ਹੈ। ਸੋ ਖਰੜ ਦੇ ਜਿਹੜੇ ਪਿੰਡ ਨੇ, ਖਰੜ ਬਲਾਕ ਦੇ, ਉਹ ਨਿਸ਼ਚਿੰਤ ਰਹਿਣ, ਕੰਮ ਹੁਣ ਖਰੜ ਬਲਾਕ ਦੇ ਪੂਰੇ ਹੋਣਗੇ। ਸੋ ਆਪਾਂ ਤੁਹਾਡੇ ਵਾਰਡ ਦੇ ਅੰਕਲ ਜੀ ਸਾਰੇ ਕੰਮ, ਮਹਾਜਨ ਜੀ, ਇਹਨਾਂ ਨੂੰ ਕਰੋ ਜੀ, ਕਰੋ ਇਹਨਾਂ ਨੂੰ ਸੀਰੀਅਸ ਲੈ ਕੇ ਪਾਓ ਕੰਮਾਂ ਨੂੰ। ਕੋਈ ਨਹੀਂ ਮਨਾ ਕਰਦਾ, ਸਾਰੇ ਕਰਾਉਣਗੇ।
ਧੰਨਵਾਦ ਜੀ।
ਉਹ ਵੀ ਤੰਗ ਬੈਠੇ ਨੇ ਐਮਸੀ।
ਇੱਥੇ ਨਾ ਉਹ ਕੋਈ ਵੀ ਸੀਰੀਅਲ ਵਾਈਜ਼ ਜਿਹਨਾਂ ਦਾ ਨੰਬਰ ਬੋਲਿਆ ਜਾਵੇ, ਉਹੀ ਅੱਗੇ ਆਉਣਗੇ। ਕਿਰਪਾ ਕਰਕੇ ਆਪ ਇਹਨਾਂ ਨੂੰ ਦਿੱਤੇ ਜਾਣਗੇ। ਇਹਨਾਂ ਤੋਂ ਬਾਅਦ ਉਹ ਵੀ ਤਿਆਰ ਰਹਿਣ ਜੀ।
ਜਾਓ ਤੁਸੀਂ ਲੈ ਕੇ। ਇਹ ਫੋਟੋ ਕਰਨ ਵਾਲਾ ਕਿਹੜੀ ਚੀਜ਼ ਹੈ?
ਸੋ ਜਿੰਨੇ ਵੀ ਸਾਡੀਆਂ ਭੈਣਾਂ ਜਿੰਦਰ ਕੌਰ, ਅਮਰਦੀਪ ਕੌਰ, ਪਰਮਿੰਦਰ ਕੌਰ, ਨਰਿੰਦਰ ਕੌਰ, ਚਰਨਜੀਤ ਕੌਰ, ਗੁਰਦੀਪ ਕੌਰ। ਹਾਂਜੀ।
ਪਰ ਲੇਕਿਨ ਰੋਜ਼ ਰੇਹੜੀਆਂ ਦੇ ਸ਼ਾਮ ਨੂੰ ਤੁਸੀਂ KFC ਤੋਂ ਲੈ ਕੇ ਉਰੇ ਤੱਕ ਆ ਜਾਓ ਜੀ, 12-1 ਵਜੇ ਤੱਕ ਰੋਜ਼ ਰਾਤ ਨੂੰ ਪਰੌਂਠੇ ਕਿਆ, ਪੀਜ਼ੇ, ਬਰਗਰ ਕਿਆ ਜੀ, ਇਹ ਚੱਲ ਰਹੇ।
ਨਹੀਂ, ਫਿਰ ਹੁਣ ਆਪਾਂ ਪਰੌਂਠੇ ਖਾਣ ਤੋਂ ਕਿਵੇਂ ਰੋਕੀਏ ਉਹਨਾਂ ਨੂੰ?
ਨਹੀਂ, ਜਿਹੜੇ
ਮੈਂ ਤਾਂ ਆਪ ਖਾਂਦੀ ਹਾਂ ਸਵੇਰੇ ਸਵੇਰੇ।
ਨਹੀਂ, ਉਹ ਸਵੇਰ ਵਾਲੇ ਤਾਂ ਠੀਕ ਹੈ ਜੀ, ਜਿਹੜੇ ਰਾਤ ਨੂੰ ਚੱਲਦੇ ਫਿਰ ਲੜਾਈਆਂ ਹੁੰਦੀਆਂ।
ਪੇਪਰ ਦੇ ਰਹੇ ਨੇ ਉਹ, ਕਿਉਂਕਿ ਆਪਣੀ ਸਰਕਾਰ ਦੇ ਵਿੱਚ ਕੀ ਹੈ ਵੀ ਉਹ ਜਿਹੜਾ ਸਿਫਾਰਸ਼ੀ ਕੰਮ ਹੈ, ਕੋਈ ਕੰਟਰੈਕਟ ਬੇਸ ਉੱਤੇ ਚਾਹੀਦੀ, ਉਹਦੇ 'ਚ ਤੇ ਮੈਂ ਹੈਲਪ ਕਰ ਸਕਦੀ ਹਾਂ।
हाँ जी मैम, पेपर दे रहे। जी मैम।
ਜਿਹੜੀ Regular ਤੁਸੀਂ ਲੈਣੀ ਹੈ, ਉਹਦੇ 'ਚ ਇਹ ਹੈ ਵੀ ਤੁਹਾਨੂੰ ਪੇਪਰ ਦੇਣੇ ਪੈਣੇ ਆ, ਮੈਰਿਟ ਬੇਸ ਤੇ ਹੀ ਜਿਹੜੀ ਜੌਬ ਆ ਉਹ ਮਿਲਦੀ ਹੈ ਜੀ।
Okay ma'am. जी मैम। Okay ma'am.
ਸੋ ਜਿਹੜੀ ਵੀ ਉਹ ਜਿੰਨੇ ਪੜ੍ਹੇ ਨੇ ਉਸ ਅਕੋਰਡਿੰਗ ਜੀ 'ਚ ਟਰਸਟ ਹੈ, ਸਰਕਾਰ ਪੇਪਰ ਕੱਢਦੀ ਰਹਿੰਦੀ ਹੈ, ਤੁਸੀਂ ਪੇਪਰ ਦਵਾਓ ਉਹਨਾਂ ਦੇ।
Okay ma'am. और मेरी आपसे हाथ जोड़ के रिक्वेस्ट है मैम, उस बच्चे की लाइफ के लिए आप थोड़ा सा कुछ ध्यान दीजिए।
आप देख लेते हैं, आप उनकी जो बायोडाटा है ना, वो मेरी टीम को दे दीजिए।
हाँ जी मैम। ओके, मैं उसको बताती हुई हूँ मैम।
ਸੋ ਧੰਨਵਾਦ ਜੀ। ਵਾਰਡ ਨੰਬਰ 127 ਦੇ ਜਿੰਨੇ ਵੀ ਮੈਂਬਰ ਨਾਲ ਆ ਜਾਓ ਪਲੀਜ਼।
मैडम जी नमस्ते, मैं यहाँ पे 20 नंबर वार्ड से हूँ, रामबाग रोड से, ठीक है जी। यहाँ पे हमें सड़क के ऊपर गटर की पानी चल रही है कम से कम 5 साल से। यहाँ पे एमसी जो है मान सिंह है, ठीक है। हम बोल के रिक्वेस्ट भी दे दिया, हमारे सबसे भी आगे कम से कम 200 मीटर की जो सड़क है वो अभी वो
क्या करना है?
ये सड़क बनानी हमें, वो सीवरेज पानी बाहर निकल रही है।
सड़क बनानी है, गली नंबर
हाँ जी, गली नंबर ये माँ शिमला कॉम्प्लेक्स है, रामबाग रोड से पड़ती है।
नोट करो जी,
हाँ जी, 200 मीटर की सड़क है ये, बहुत गड्ढे पड़े हुए हैं, हम 5 साल से इसकी छह रहे हैं।
200 मीटर की सड़क है, ਕਦੋਂ ਤੱਕ ਬਣਾ ਦਾਂਗੇ ਸਰ?
हाँ सड़क है। हाँ जी मैडम। और दूसरे हम तक हमने आज तक एमसी की,
ਵੱਧ ਤੋਂ ਵੱਧ ਕਿੰਨਾ ਟਾਈਮ ਲਵਾਂਗੇ ਆਪਾਂ? ਇੱਕ ਮਹੀਨੇ ਤੱਕ ਸੜਕ ਬਣ ਜਾਣੀ।
ठीक है, कहाँ पे पीर बाबा के साथ चलती सड़क है वो, ठीक है जी। एमसी की पानी भी है नहीं हमें, वो एमसी की पानी है नहीं, 5 साल से हम छह रहे हैं, नहीं आता है, वो भी है नहीं।
पानी पीने वाला पानी नहीं, ट्यूबवेल कॉलोनी कौन सी है?
ये माँ शिमला कॉम्प्लेक्स है।
माँ शिमला। ਕਰਾਉਣਾ ਕੀ ਹੈ ਜੀ ਉੱਥੇ?
ਮਾਈਕ ਮਾਈਕ
ਇਹਦਾ ਦੇਖ ਕੇ ਇਹਦਾ ਹੱਲ ਕੱਢ ਲਓ।
ਹਾਂਜੀ, ਬਹੁਤ ਬੁਰਾ ਹਾਲ ਹੈ ਜੀ ਉਰੇ।
ਕਰਦੇ ਹਾਂ ਜੀ।
ਹਾਂਜੀ, ਬਹੁਤ ਬੁਰਾ ਹਾਲ ਹੈ ਜੀ।
ਕਿਸ ਚੀਜ਼ ਦਾ ਬੁਰਾ ਹਾਲ ਹੈ?
ਪਾਣੀ ਕਰਕੇ ਜੀ, ਪਾਣੀ ਉਰੇ ਟੋਭਾ ਬੰਦ ਹੋ ਗਿਆ ਜੀ, ਉਹਦੇ ਕਰਕੇ ਪਾਣੀ ਸਾਡੇ ਘਰੇ ਵੜਦਾ ਪਾਣੀ ਬਹੁਤ ਜੀ।
ਇਹ ਦੇਖੋ, ਇਹਦਾ ਛੱਡਣਾ ਨਹੀਂ ਹੈ।
ਠੀਕ ਹੈ ਜੀ, ਲੋਕਾਂ ਦੇ ਘਰੇ ਕੱਚੇ ਮਕਾਨ ਬਣੇ ਪਏ ਵਿਚਾਰਿਆਂ ਦੇ, ਪਾਣੀ ਅੰਦਰ ਵੜ ਜਾਂਦਾ ਜੀ, ਬਹੁਤ ਬੁਰਾ ਹਾਲ ਹੈ ਜੀ।
ਕਰਵਾ ਲੈਂਦੇ ਹਾਂ ਜੀ, ਕਰਵਾ ਲੈਂਦੇ ਹਾਂ ਜੀ, ਕਰਵਾ ਲੈਂਦੇ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ।
ਇਹ ਨੋਟ ਕਰ ਲਓ। ਨੋਟ।
2 ਨੰਬਰ ਵਾਰਡ ਦਾ ਟਿਊਬਵੈੱਲ ਪੋਲਿਟਿਕਸ ਦੀ ਭੇਟ ਚੜ੍ਹਿਆ ਹੋਇਆ ਜੀ। ਉਹ ਇਹ ਹੈ ਜੀ, ਲਾਡੀ ਕਿਉਂ ਲਾਉਂਦਾ, ਮੰਨਾ ਕਿਉਂ ਲਾਉਂਦਾ, ਉਹਨੇ ਕਿਉਂ ਲੱਗਣ ਦਿੱਤਾ? ਉਹ ਇਸ ਕਰਕੇ ਮੈਂ ਚਾਹੁੰਦਾ ਜੀ, ਜਿਹੜਾ ਪਾਸ ਕਰਾਇਆ ਹੋਇਆ ਉਹ ਲੱਗ ਨਹੀਂ ਰਿਹਾ ਜੀ। ਈਓ ਸਾਹਿਬ ਕੋਲ ਜਾਂਦਾ,
ਕਿਹੜਾ ਦੱਸੋ ਜੀ, ਕੀ ਕਰਨਾ ਤੁਸੀਂ?
ਟਿਊਬਵੈੱਲ ਲਾਉਣਾ ਜੀ, ਬਹੁਤ 2 ਦਾ ਜੀ।
ਵਾਰਡ ਨੰਬਰ 2 ਦੇ ਟਿਊਬਵੈੱਲ ਦੀ ਕੀ ਰਿਪੋਰਟ ਹੈ ਜੀ? ਜਲਦੀ ਦੱਸੋ।
ਇਹ ਬਾਰ-ਬਾਰ ਹੋ ਰਿਹਾ ਜੀ ਵੀ ਕਈ ਉਹ ਕਹਿੰਦਾ ਕਿਉਂ ਲਵਾ ਰਿਹਾ, ਉਹ ਕਿਉਂ ਲਵਾ ਰਿਹਾ।
ਮੇਰੀ ਜੀ
ਮੈਡਮ, ਅੱਜ ਕਿਹੜੇ ਕਿਹੜੇ ਮਸਲੇ ਜਿਹਨਾਂ ਦਾ ਹੱਲ ਕੱਢਿਆ ਗਿਆ ਮੌਕੇ ਤੇ?
ਤੁਸੀਂ ਵੀ ਉਦੋਂ ਦੀ ਬੈਠੇ ਹੋ ਜੀ ਜਦੋਂ ਦਾ ਇਹ ਮੇਰੇ ਖਿਆਲ 'ਚ ਦੁਪਹਿਰ ਦਾ ਅਸੀਂ ਸ਼ੁਰੂ ਕੀਤਾ ਸੀ, ਹੁਣ ਸ਼ਾਮ ਦੇ 6 ਵੱਜਣ ਵਾਲੇ ਨੇ। ਸੋ ਬਹੁਤ ਸਾਰੇ ਮਸਲੇ ਨੇ ਜਿਹੜੇ ਲੋਕਾਂ ਨੇ ਦੱਸੇ ਆ। ਸਾਰੇ ਪ੍ਰਸ਼ਾਸਨ ਸਮੇਤ ਉਹਨਾਂ ਦਾ ਜਿਹੜਾ ਸੇਵਾ ਸਮਾਗਮ ਅੱਜ ਅਸੀਂ ਕੀਤਾ, ਤੇ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਅੱਜ ਲੋਕਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਤੇ ਇਫੈਕਟਿਵ ਵੀ ਰਿਹਾ, ਅੱਗੇ ਜਿਹੜੇ ਇਹ ਅਸੀਂ ਸੇਵਾ ਸਮਾਗਮ ਹੈ ਸਮੇਂ ਸਮੇਂ ਸਿਰ ਕਰਦੇ ਰਹਾਂਗੇ ਵੱਖ-ਵੱਖ ਏਰੀਏ ਦੇ ਵਿੱਚ, ਚਾਹੇ ਸ਼ਹਿਰ ਦੀ ਸੀਵਰੇਜ ਦੀ ਸਮੱਸਿਆ ਜਾਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ। ਪਰਸਨਲ ਲੈਵਲ ਉੱਤੇ ਹਰ ਇੱਕ ਦੀ ਜਿਹੜੀ ਸਮੱਸਿਆ ਉਹ ਸੁਣੀ ਹੈ।
ਮੈਡਮ, ਕਿੰਨੀਆਂ ਕੁ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਜੀ, ਕਿੰਨਿਆਂ ਕੁ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਜੀ?
ਤੁਹਾਡੇ ਸਾਹਮਣੇ ਹੀ ਹੈ ਜੀ, ਤੁਹਾਡੇ ਸਾਹਮਣੇ ਹੀ ਹੋਇਆ ਕਿ ਲਗਭਗ ਸਾਰੀਆਂ ਸਮੱਸਿਆਵਾਂ ਟਾਈਮ ਬਾਉਂਡ ਕੀਤੀਆਂ ਨੇ ਵੱਖ-ਵੱਖ ਅਫਸਰਾਂ ਨੂੰ ਕਿ ਇੰਨੇ ਸਮੇਂ ਦੇ ਵਿੱਚ ਆ ਸਾਰੀਆਂ ਸਮੱਸਿਆਵਾਂ ਹੱਲ ਕਰਕੇ ਦੇਣੀਆਂ ਨੇ।
ਤੇ ਕਮੇਟੀ ਕੋਲ ਪੈਸਾ ਵੀ ਲਗਭਗ 180 ਕਰੋੜ ਜੋ ਸੁਣਨੇ ਚ ਆ ਰਿਹਾ, ਉਹ ਲੱਗ ਕਿਉਂ ਨਹੀਂ ਰਿਹਾ? ਉੱਥੇ ਦਿੱਕਤ ਕਿੱਥੇ ਆ ਰਹੀ?
ਨਹੀਂ, ਪੈਸਾ ਤਾਂ ਜਿਹੜਾ ਦੇਖੋ ਆਪਣੇ ਐਸਟੀਪੀ ਪਾਸ ਹੋਏ ਨੇ, ਉਹ ਤਾਂ ਖੁਜੀ ਮਾਜਰੇ ਵਾਲਾ ਤਾਂ ਲਗਭਗ ਕੰਮ ਚੱਲ ਰਿਹਾ, ਸੋ ਉਹਨੂੰ ਇੱਕ ਸਾਲ ਲੱਗੂਗਾ। ਜਗ੍ਹਾ ਜਗ੍ਹਾ ਤੋਂ ਕਈ ਥਾਵਾਂ ਤੋਂ ਪੱਟਿਆ ਵੀ ਹੋਇਆ, ਜਿਹਦੇ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਹੈ, ਤੇ ਇਹਦਾ ਮਸਲੇ ਦਾ ਸਾਰੇ ਦਾ ਹੱਲ ਹੋ ਜਾਣਾ ਹੈ, ਥੋੜ੍ਹਾ ਸਮਾਂ ਲੱਗੂਗਾ। ਸੀਵਰੇਜ ਦੀਆਂ ਵੱਡੀਆਂ ਪਾਈਪਾਂ ਹੁਣ ਪੈ ਰਹੀਆਂ ਨੇ, ਤੇ ਕਜੌਲੀ ਵਾਟਰ ਆ ਉਹਦਾ ਵੀ ਟੈਂਡਰ ਲੱਗ ਚੁੱਕਿਆ। ਕਜੌਲੀ ਵਾਟਰ ਵੀ ਜਲਦੀ ਜਿਹੜਾ ਉਹਦੀਆਂ ਸਾਰੀਆਂ ਨਹਿਰੀ ਪਾਣੀ ਖਰੜ ਨੂੰ ਮਿਲ ਜਾਣਾ, ਪਰਮਾਨੈਂਟ ਪੀਣ ਵਾਲੇ ਪਾਣੀ ਦੀ ਸਮੱਸਿਆ ਖਤਮ ਹੋ ਜਾਣੀ ਹੈ। ਐਸਟੀਪੀ ਨੂੰ ਇੱਕ ਸਾਲ ਤਾਂ ਲੱਗੂਗਾ ਜੀ, ਏਡਾ ਵੱਡਾ ਪ੍ਰੋਜੈਕਟ ਆ ਹੁਣ। ਤੇ ਸਾਰੇ ਪ੍ਰੋਜੈਕਟਸ ਆ ਜਿਹੜੇ ਲੂਪ 'ਚ ਨੇ, ਤੇ ਮੈਂ ਵਧਾਈ ਦਿੰਦੀ ਹਾਂ ਵੀ ਕਜੌਲੀ ਵਾਟਰ ਦੇ ਵੀ ਜਿਹੜੇ ਟੈਂਡਰ ਲੱਗ ਗਏ ਆ, ਤੇ ਇਹ ਸਾਰੀਆਂ ਦੇ ਨਾਲ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਦੂਰ ਹੋ ਜਾਣਗੀਆਂ। ਬਾਕੀ ਇਦਾਂ ਦੇ ਅਸੀਂ ਪ੍ਰੋਗਰਾਮ ਕਰਦੇ ਰਹਾਂਗੇ। ਨੌਜਵਾਨ ਸਿਆਣੇ ਨੇ ਜੀ, ਨੌਜਵਾਨਾਂ ਨੂੰ ਸਹੀ ਮੁੱਦੇ ਤੇ ਸਹੀ ਸਮੇਂ ਗੱਲ ਕਰਨੀ ਚਾਹੀਦੀ ਹੈ। ਸੋਚ ਸਾਫ਼ ਰੱਖੋ, ਪਰਮਾਤਮਾ ਨਾਲ ਜੁੜ ਕੇ ਰਹੋ ਤੇ ਚੰਗੇ ਸਿਆਸਤਦਾਨਾਂ ਨੂੰ ਚੁਣਦੇ ਰਹੋ। ਸਭ ਐਸਟੀਪੀ ਦੇ ਪੈਸੇ ਆਏ ਨੇ, ਉੱਪਰੋਂ ਵੀ ਆਏ ਨੇ, ਸੀਵਰੇਜ ਬੋਰਡ ਨੇ ਦਿੱਤੇ ਨੇ, ਜਿਹੜਾ ਸਾਡੀ ਕਮੇਟੀ ਕੋਲ 200 ਕਰੋੜ ਰੁਪਏ ਦੇ ਲਗਭਗ ਪਿਆ ਹੈ। ਤੇ ਮੈਂ ਅੱਜ ਹੀ ਇਹੀ ਤੁਹਾਡੇ ਸਾਹਮਣੇ ਅਫਸਰਾਂ ਨਾਲ ਗੱਲ ਕੀਤੀ ਹੈ ਵੀ ਸਾਡੇ ਕੋਲ ਪੈਸੇ ਦੀ ਕਮੀ ਨਹੀਂ ਹੈ, ਨਾ ਕਿਤੋਂ ਅਸੀਂ ਜਾ ਕੇ ਲੈ ਕੇ ਆਉਣਾ। ਤੇ ਇਸ ਚੀਜ਼ ਨੂੰ ਅੱਛਾ ਜਿਹੜਾ ਕੁਆਲਿਟੀ ਸਿਸਟਮ ਹੈ, ਵਧੀਆ ਸਿਸਟਮ ਹੈ, ਇਨਫਰਾਸਟ੍ਰਕਚਰ ਦੇਣਾ ਹੈ। ਇਹਨੂੰ ਅੱਜ ਟਾਈਮ ਬਾਉਂਡ ਕੀਤਾ ਸਾਰਿਆਂ ਨੂੰ ਕੰਮਾਂ ਨੂੰ ਦੇ ਕੇ, ਕਿਉਂਕਿ ਹਾਲੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਆਦਤਾਂ ਨੇ, ਘੱਟ ਕੰਮ ਕਰਨ ਦੀਆਂ, ਸਲੋ ਕੰਮ ਕਰਨ ਦੀਆਂ, ਹੌਲੀ ਹੌਲੀ ਖਤਮ ਹੋ ਜਾਣਗੀਆਂ। ਬਟ ਅੱਜ ਬਹੁਤ ਸਾਰੇ ਕੰਮਾਂ 'ਚ ਇਹਨਾਂ ਨੂੰ ਟਾਈਮ ਬਾਉਂਡ ਕੀਤਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਸਾਫ਼ ਸਿੱਟੇ ਨੇ ਇਹਦੇ ਨਿਕਲਣੇ ਨੇ। ਬਾਕੀ ਲੱਗੇ ਹੋਏ ਆ, ਮਿਹਨਤ ਕਰਦੇ ਰਹੋ ਤਾਂ ਸਾਰੇ ਕੰਮ ਹੋ ਹੀ ਜਾਂਦੇ।